ਤੁਹਾਡਾ ਸਾਹਿਬ ਨੇ ਕਿ ਪਹਿਲਾਂ ਗੱਲ ਕੀਤੀ ਉਹਨਾਂ ਨੇ ਆਪਣੇ ਵੀਡੀਓ 'ਚ ਕਿ ਅਸੀਂ ਪਰਿਵਾਰ ਨੂੰ ਪਹਿਲਾਂ ਜਾ ਕੇ ਮਿਲੇ ਹਾਂ ਤੇ ਉਹਨਾਂ ਨੇ ਸਾਨੂੰ ਸਮਰਥਨ ਦੇਣ ਦਾ ਵਾਅਦਾ ਵੀ ਕੀਤਾ ਤੇ ਬਾਅਦ 'ਚ ਮੁਕਰ ਗਏ ਨਹੀਂ ਜੀ ਇਹੋ ਜਿਹੀਆਂ ਗੱਲਾਂ ਕੋਈ ਪਰਿਵਾਰ ਨੇ ਕਿਸੇ ਨਾਲ ਵਾਅਦਾ ਨਹੀਂ ਕੀਤਾ ਅਸੀਂ ਪੰਥ ਪੰਥ ਨਾਲ ਆ ਤੇ ਪੰਥ ਦੇ ਜਿਹੜਾ ਸਭ ਤੋਂ ਨੇੜੇ ਹੋਗਾ ਇਹ ਜੇ ਸਮਰਥਨ ਵੀ ਕਰਾਂਗੇ ਤਾਂ ਉਹਨੂੰ ਕਰਾਂਗੇ ਇਹ ਤੋ ਜੋ ਉਹਨਾਂ ਨੇ ਪੰਥ ਦੀ ਹਰਾਤ ਬਣਾ ਛੱਡੇ ਆ ਉਹ ਇਨੇ ਸਾਲ ਉਹਨਾਂ ਨੇ ਰਾਜ ਵੀ ਕੀਤਾ ਇਨੇ ਸਾਲਾਂ ਤੋਂ ਇਸ ਚੀਜ਼ ਵਿੱਚ ਰਹੇ ਉਹ ਸਾਰਿਆਂ ਨੂੰ ਪਤਾ ਵਾ ਬਾਕੀ ਹਾਂਜੀ ਬਾਪੂ ਵੀ ਵਹਿ ਖਾਲਸਾ ਵੇ ਬੰਦੇ ਵਾਹਿਗੁਰੂ ਜੀ ਦਾ ਖਾਲਸਾ ਵੇ ਜੀ ਖਾਲਸਾ ਹਾਂਜੀ ਭਾਈ ਸਾਹਿਬ ਮੈਦਾਨ ਚ ਬਿੱਤਰੇ ਨੇ ਕੀ ਕਹਿਣਾ ਚਾਹੋ ਕਿਹੜਾ ਜੀ ਦੇ ਬਾਬਾ ਬਿਧੀ ਚੰਦ ਜੀ ਦਾ ਪਾਕ ਬਿੱਤਰ ਸਥਾਨ ਆ ਕੇ ਜਿੱਥੋਂ ਉਹਨਾਂ ਨੇ ਗੁਰੂ ਸਾਹਿਬ ਦੇ ਘੋੜਿਆਂ ਨੂੰ ਯਾਦ ਕਰਾਇਆ ਸੀ ਤੇ ਅਸੀਂ ਇਸ ਜਗ੍ਹਾ ਤੇ ਬੈਠੇ ਕਿ ਹੁਣ ਸਾਡੇ ਸਿੰਘ ਵੀ ਮੈਨੂੰ ਲੱਗਦਾ ਕਿ ਉਹ ਬਾਬਾ ਬੀ ਦੀ ਚੰ ਚੀ ਮੇਰ ਕਰਨਗੇ ਕਿਰਪਾ ਕਰਨਗੇ ਤੇ ਸਾਰੇ ਆਜ਼ਾਦ ਹੋਣਗੇ ਤੇ ਬਾਕੀ ਸੰਗਤਾਂ ਦਾ ਪਿਆਰ ਆ ਤੇ ਬਹੁਤ ਖੁਸ਼ੀ ਹੋ ਰਹੀ ਆ ਬਲੇਰ ਸਾਹਿਬ ਆ ਬਾਕੀ ਸਾਰੇ ਜਣੇ ਜਿਨ੍ਹਾਂ ਨੇ ਅੱਜ ਅਸੀਂ ਇਸ ਧਰਤੀ ਤੇ ਪਹਿਲੀ ਵਾਰ ਆਏ ਇਧਰ ਨੂੰ ਆਏ ਆ ਤੇ ਬਹੁਤ ਵੱਡਾ ਇਕੱਠ ਵੇਖ ਕੇ ਬਹੁਤ ਖੁਸ਼ੀ ਆ ਤੇ ਹੁਣ ਅੱਗੇ ਅਸੀਂ ਉਵਣ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਨਮਸਕਾਰ ਕਰਨ ਜਾ ਰਹੇ ਹਨ ਤੇ ਸੰਗਤਾਂ ਦਾ ਉੱਥੇ ਵੀ ਡੀ ਕਰ ਰਹੀਆਂ ਥੋੜੇ ਲੇਟ ਐ ਇਸ ਕਰਕੇ ਸਾਨੂੰ ਥੋੜਾ ਛੁੱਟੀ ਜਲਦੀ ਬਲਸਰ ਰਾਇਗੁਰਜੀ ਕੱਲ੍ਹ ਦਾ ਇੱਕ ਥੋੜਾ ਛੋਟਾ ਯਾਰ ਕਿ ਸੰਗਤ ਦਾ ਹੈਗਾ ਸੀ ਬਾਬ ਕਿ ਜਾਂ ਭਾਈ ਸਾਹਿਬ ਦਾ ਆਪਣਾ ਫੈਸਲਾ ਸੀ ਜਾਂ ਕੋ ਤੁਹਾਡੇ ਵੱਲੋਂ ਕੋਚ ਕੀਤਾ ਗਿਆ ਇਲੈਕਸ਼ਨ ਵਾਸਤੇ ਨਹੀਂ ਨਹੀਂ ਇਹ ਸੰਗਤ ਦੇ ਫੈਸਲੇ ਅੱਗੇ ਭਾਈ ਸਾਹਿਬ ਨੇ ਸਿਰ ਚੁਕਾਇਆ ਨਹੀਂ ਤਾਂ ਉਹਨਾਂ ਦੀ ਰਾਜਨੀਤੀ ਚ ਆਉਣ ਦਾ ਕੋਈ ਮਨਤਵ ਨਹੀਂ ਸੀ ਅਹੀਂ ਉਹ ਦੋ ਢਾਈ ਮਹੀਨੇ ਤਿੰਨ ਮਹੀਨੇ ਉੱਥੇ ਮੋਰਚੇ ਤੇ ਰਹੇ ਆ ਤੇ ਉੱਥੇ ਲੋਕਾਂ ਨੇ ਸਾਨੂੰ ਇਹੋ ਹੀ ਕਹਿਣ ਦੀ ਕੋਸ਼ਿਸ਼ ਕੀਤੀ ਫਿਰ ਉਹਨਾਂ ਨੇ ਬਲੇਰ ਸਾਹਿਬ ਨੂੰ ਨਾਮੀ ਫੈਲਾ ਨੇ ਕਿਹਾ ਸੀ ਕਿ ਭਾਈ ਸਾਹਿਬ ਨੂੰ ਤੁਸੀਂ ਮੈਸੇਜ ਦਿਓ ਉਹਨਾਂ ਤੇ ਉਹ ਕਹਿ ਰਹੇ ਸੀ ਵੀ ਨਹੀਂ ਉਦੋਂ ਬਾਅਦ ਚ ਫਿਰ ਉਹਨਾਂ ਨੇ ਸੰਗਤਾਂ ਦੇ ਹੁਕਮ ਨੂੰ ਮੰਨਦੇ ਹੋਏ ਇਹ ਫੈਸਲਾ ਲਿਆ ਤੇ ਠੀਕ ਹੈ ਕਿ ਮੇਰਾ ਤਾਂ ਫੈਸਲਾ ਸੀ ਨਹੀਂ ਰਾਜਨੀਤੀ ਚਾਉਣਾ ਜੇ ਸੰਗਤ ਚਾਹੁੰਦੀ ਹੈ ਕਿ ਮੈਂ ਰਾਜਨੀਤੀ ਚਾਹਾਂ ਤੇ ਮੈਂ ਸੰਗਤ ਤੋਂ ਵੱਡਾ ਨਹੀਂਗਾ ਮੈਂ ਸੰਗਤ ਦਾ ਹੁਕਮ ਮੰਨਦਾ ਤੇ ਬਾਕੀ ਸੰਗਤ ਦਾ ਫੈਸਲਾ ਬਾਕੀ ਹੁਣ ਲੜਾਈ ਵੀ ਸੰਗਤ ਨੇ ਲੜਨੀ ਹੈ ਜੀ ਨਾ ਤੇ ਭਾਈ ਸਾਹਿਬ ਅੰਦਰ ਆ ਸਾਡੇ ਕੋਲ ਇਹੋ ਜੀ ਸਮਰੱਥਾ ਨਹੀਂ ਹੈਗੀ ਬਾਕੀ ਜੋ ਪੁਰਾਣੀਆਂ ਟੀਮਾਂ ਜੋ ਇਹ ਬਲੇਅਰ ਸਾਹਿਬ ਹੋਣੀਆਂ ਹੋਰ ਸਾਰੇ ਇਹ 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 ਇਹਨਾਂ ਦਾ ਹੀ ਫਰਜ ਹੈ ਤੇ ਇਹ ਅੱਗੇ ਹੋ ਕੇ ਕਰ ਰਹੇ ਸਭ ਕੁਝ ਤੇ ਬਾਕੀ ਨੌਜਵਾਨਾਂ ਨੂੰ ਅਪੀਲ ਆ ਕਿ ਇਹ ਸੰਘਰਸ਼ ਲੜਾਈ ਸਾਡੀ ਬਹੁਤ ਵੱਡੀ ਆ ਬੜੇ ਉਹੋ ਜਿਹੇ ਲੋਕਾਂ ਨਾਲ ਆ ਜਿਨ੍ਹਾਂ ਕੋ ਸਭ ਤਰ੍ਹਾਂ ਦੇ ਉਲਟੇ ਸਦੇ ਹਥਿਆਰ ਵਰਤਣ ਦਾ ਉਹਨਾਂ ਨੂੰ ਹੈ ਵੀ ਆ ਆਪਣੇ ਕੋ ਤੇ ਕੋਈ ਇਦਾਂ ਦਾ ਹੈ ਨਹੀਂਗਾ ਸਿਸਟਮ ਆਪਾਂ ਤੇ ਸੱਚ ਦੇ ਤੇ ਪੈਰਾ ਦੇਣ ਵਾਸਤੇ ਖੜੇ ਆ ਤੇ ਇਸ ਕਰਕੇ ਨੌਜਵਾਨਾਂ ਨੂੰ ਵੀ ਆਪਣੀ ਜਗ੍ਹਾ ਤਕੜੇ ਹੋ ਕੇ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੀਪੀਆਂ ਨੂੰ ਕਿਸਾਨਾਂ ਨੂੰ ਪੰਥਕ ਜਥੇਬੰਦੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਸਾਰੇ ਜਾਣੇ ਆਪਾਂ ਇੱਕ ਸਾਡੀ ਕੌਮ ਦਾ ਕੌਮ ਦੀ ਇਣਖ ਦਾ ਸਵਾਲ ਬਣ ਗਿਆ ਇਸ ਦਾ ਜੀ ਬਲਤੋਆ ਸਾਹਿਬ ਨੇ ਨਾ ਇੱਕ ਪਹਿਲਾਂ ਗੱਲ ਕੀਤੀ ਉਹਨਾਂ ਨੇ ਆਪਣੇ ਵੀਡੀਓ 'ਚ ਕਿ ਅਸੀਂ ਪਰਿਵਾਰ ਨੂੰ ਪਹਿਲਾਂ ਜਾ ਕੇ ਮਿਲੇ ਹਾਂ ਤੇ ਉਹਨਾਂ ਨੇ ਸਾਨੂੰ ਸਮਰਥਨ ਦੇਣ ਦਾ ਵਾਅਦਾ ਵੀ ਕੀਤਾ ਤੇ ਬਾਅਦ 'ਚ ਮੁਕਰ ਗਏ ਨਹੀਂ ਜੀ ਇਹੋ ਜਿਹੀਆਂ ਗੱਲਾਂ ਕੋਈ ਪਰਿਵਾਰ ਨੇ ਕਿਸੇ ਨਾਲ ਵਾਅਦਾ ਨਹੀਂ ਕੀਤਾ ਅਸੀਂ ਪੰਥ ਪੰਥ ਨਾਲ ਤੇ ਪੰਥ ਦੇ ਜਿਹੜਾ ਸਭ ਤੋਂ ਨੇੜੇ ਹੋਗਾ ਇਹ ਜੇ ਸਮਰਥਨ ਵੀ ਕਰਾਂਗੇ ਤਾਂ ਉਹਨੂੰ ਕਰਾਂਗੇ ਇਹ ਤੇ ਉਹ ਜੋ ਉਹਨਾਂ ਨੇ ਪੰਥ ਦੀ ਹਰਾਤ ਬਣਾ ਛੱਡੇ ਆ ਉਹ ਇੰਨੇ ਸਾਲ ਉਹਨਾਂ ਨੇ ਰਾਜ ਵੀ ਕੀਤਾ ਇੰਨੇ ਸਾਲਾਂ ਤੋਂ ਇਸ ਚੀਜ਼ ਵਿੱਚ ਰਏ ਉਹ ਸਾਰਿਆਂ ਨੂੰ ਹੀ ਪਤਾ ਵਾ ਬਾਕੀ ਪੰਥ ਕਹਿਣਾ ਪੰਥ ਕਿਨੇ ਹੋ ਜਾਂਦਾ ਕੋਈ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਰਿਸ ਸਿੰਘ ਸਾਹਿਬ ਆਪ ਜੀ ਨੇ ਕਾਈ ਅਮਰਤਪਾਲ ਜੀ ਵਾਸਤੇ ਆਪਣੀ ਸੀਟ ਛੱਡੀ ਹੈ ਕੀ ਕਹਿਣਾ ਚਾਹਦੇ ਹੋ ਜੀ ਦੇਖੋ ਸਾਡੀ ਕੌਮ ਦਾ ਬਹੁਤ ਅਨਮੁੱਲਾ ਯੋਧਾ ਹੈ ਜਿਨ ਨੇ ਆਪਣੀ ਨੌਜਵਾਨਾਂ ਦੇ ਵਿੱਚ ਨਵੀਂ ਰੂਹ ਫੂਕੀ ਹੈ ਤੇ ਜਿਨ ਨੇ ਇਹ ਮੈਸੇਜ ਦਿੱਤਾ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਗੁਰੂ ਦੇ ਲੜ ਲਾਉਣਾ ਹੈ ਅਮਰਤਦ ਸੰਚਾਰ ਕਰਾਉਣਾ ਹੈ ਸੋ ਅੱਜ ਅਸੀਂ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਇਹ ਜਿਹੜੀ ਇੱਕ ਵੱਡੇ ਕੌਮ ਦੇ ਵਡੇਰੇ ਤਾਂ ਵਾਸਤੇ ਜਿਹੜੀ ਸ਼ੀਟ ਦਾ ਤਿਆਗ ਕੀਤਾ ਹੈ ਸੋ ਇਹ ਕਦੀ ਵੀ ਸਰਦਾਰ ਮਾਨ ਨੇ ਅੱਜ ਤੱਕ ਕਦੀ ਵੀ ਇਸ ਚੀਜ਼ ਨੂੰ ਪੇਟ ਨਹੀਂ ਵਿਖਾਈ ਉਹਨਾਂ ਨੇ ਸਾਨੂੰ ਇਹ ਸਾਰਿਆਂ ਨੂੰ ਸਦਕੇ ਹਦਾਇਤ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਨੂੰ ਬਾਹਰ ਤੇ ਉਹਨਾਂ ਦੇ ਸਿੰਘਾਂ ਨੂੰ ਬਾਹਰ ਲੈ ਕੇ ਆਈਏ ਸੀਟ ਤਾਂ ਕੀ ਗਾਉਂ ਵਾਸਤੇ ਤਾਂ ਜਾਣ ਵੀ ਦੇ ਦੇਣੀ ਪੈਂਦੀ ਆ ਬਹੁਤ ਜਿਆਦਾ ਤੁਸੀਂ ਵੇਖ ਰਹੇ ਹੋ ਅੱਜ ਸੋਰ ਸਿੰਘ ਦੀ ਧਰਤੀ ਤੇ ਹੁਣ ਪਊਵੰਡ ਸਾਹਿਬ ਪੂਰੇ ਮਾਜੇ ਦੇ ਵਿੱਚ ਬਹੁਤ ਜਿਆਦਾ ਜਾਲੋ ਜਸ ਸਾਰੀ ਸੰਗਤ ਜਿਹੜੀ ਆ ਉਹ ਆਪਣੇ ਸੋਰਸਸ ਵਰਤ ਰਹੀ ਹੈ ਆਪਣੇ ਆਪਣੇ ਦਸਵੰਦ ਕੱਢ ਕੱਢ ਕੇ ਲਾ ਰਹੀ ਹੈ ਸੋ ਇਹ ਬਹੁਤ ਵੱਡੀ ਕਿਰਪਾ ਜੀ ਧੰਨਵਾਦ ਜੀ ਧੰਨਵਾਦ ਸਾਹਿਬ ਵਿੱਚ ਰੋਲਦੀ ਫਿਰੇ ਇਹ ਕੌਮ ਦੀ ਅਤਬਦਾਵੀ ਸਤਕਾਰ ਦਾ ਵੀ ਤੇ ਆਜ਼ਾਦੀ ਦਾ ਵੀ ਜਿਹੜਾ ਸੰਘਰਸ਼ ਬਣ ਚੁੱਕਿਆ ਹੈ ਕੇਵਲ ਇਹ ਇੱਕ ਇਲੈਕਸ਼ਨ ਤੱਕ ਨਹੀਂ ਹੈ ਪਰ ਇਹ ਹੁਣ ਸੰਘਰਸ਼ ਜਿਹੜਾ ਇਹ ਕੌਮ ਦੇ ਨੌਜਵਾਨਾਂ ਦੀ ਆਯਾਦ ਹੋਂਦ ਦਾ ਜਿਹੜਾ ਹੈ ਜੋ ਅਸੀਂ ਪਹਿਲਾਂ ਆਪਣੇ ਨੌਜਵਾਨਾਂ ਨੂੰ ਨਾਂ ਛਡਾ ਸਕੇ ਅੱਜ ਉਹਨਾਂ ਦੇ ਅਸੀਂ ਜਿਹੜੀ ਹੈ ਰਿਹਾਈ ਦੀ ਲੜਾਈ ਲੜਦੇ ਪਏ ਆ ਪਰ ਉਹ ਇਤਿਹਾਸ ਆਪਣੇ ਆਪ ਨੂੰ ਨਾ ਦੁਹਰਾਏ ਜੇ ਇਤਿਹਾਸ ਆਪ ਦੇ ਆਪ ਨੂੰ ਦੁਹਰਾਏ ਤੇ ਉਹ ਇਤਿਹਾਸ ਦੁਹਰਾਏ ਜਦੋਂ ਖਾਲਸੇ ਦੇ ਪਰਚਮ ਝੁਲਿਆ ਕਰਦੇ ਸਨ ਜਦੋਂ ਖਾਲਸਾ ਆਯਾਦ ਰੂਪ ਦੇ ਵਿੱਚ ਕੌਮ ਦੀ ਨੌਜਵਾਨੀ ਵਰਤਿਆ ਕਰਦੀ ਸੀ ਵਿਚਰਿਆ ਕਰਦੀ ਸੀ ਕਮਾਨ ਸ਼ਾਮ ਦੀ ਸੀ ਸੋ ਕੌਮ ਦੀ ਕੋਈ ਵੀ ਨੌਜਵਾਨੀ ਹੋਵੇ ਉਹ ਭਾਵੇਂ ਭਾਈ ਅਮਰਤਪਾਲ ਸਿੰਘ ਹੋਣ ਜਿਨ੍ਹਾਂ ਨੇ ਪਾਖੂ ਵੀ ਨੌਜਵਾਨੋ ਨੇ ਇੱਕ ਪੈਗਾਮ ਦਿੱਤਾ ਸੀਗਾ ਕਿ ਖੰਡੇ ਬਾਟੇ ਦੀ ਆਪਾਂ ਪਾਹਲ ਛਕੀਏ ਗੁਰਬਾਣੀ ਨਾਲ ਜੁੜੀਏ ਤੇ ਹੋਰ ਵੀ ਕੋਈ ਨੌਜਵਾਨ ਹੋਵੇ ਉਹ ਜੇਲਾਂ ਦੀਆਂ ਕਾਲ ਕੋਟਰੀਆਂ ਦੇ ਵਿੱਚ ਬੈਠਾ ਨਹੀਂ ਚੰਗਾ ਲੱਗਦਾ ਹਨੇਰੀਆਂ ਦੇ ਵਿੱਚ ਉਹ ਚੰਗਾ ਲੱਗਦਾ ਫੀਲਡ ਦੇ ਵਿੱਚ ਕੌਮ ਦੇ ਲਈ ਕੌਮ ਦੇ ਹੱਕਾਂ ਲਈ ਜੂਝਦਾ ਹੋਇਆ ਸੋ ਆਓ ਆਪਾਂ ਸਾਰੇ ਜਾਣੇ ਪੰਥਕ ਹਲਕਾ ਇਹਦੇ ਪੈਰ ਪੈਰ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ ਕਿਤੇ ਕੋਈ ਸਤਪੁਰਸ਼ ਦਾ ਸਥਾਨ ਹੈ ਮਹਾਂਪੁਰਸ਼ ਦਾ ਸਥਾਨ ਹੈ ਸੰਘਰਸ਼ੀ ਦਾ ਜੇਲ੍ਹ ਕੱਟਣ ਵਾਲੇ ਦਾ ਸਥਾਨ ਹੈ ਤੇ ਸਿਧੀਆਂ ਪਾਉਣ ਵਾਲਿਆਂ ਦੇ ਅਸਥਾਨ ਆ ਉਹ ਆਪਾਂ ਸਾਰੇ ਸਾਡਾ ਹੁਣ ਫਰਜ਼ ਬਣਦਾ ਏ ਉਹਨਾਂ ਪਰਿਵਾਰਾਂ ਦੇ ਵਾਰਿਸ ਹੋਣ ਦੇ ਨਾਤੇ ਕਿ ਆਪਾਂ ਕੌਮ ਦਾ ਨੌਜਵਾਨ ਜਿਹੜਾ ਏ ਉਹ ਹੁਣ ਜੇਲ੍ਹ 'ਚ ਟੱਕਿਆ ਨਹੀਂ ਰਹੂਗਾ ਉਹ ਨੌਜਵਾਨ ਰਹੂਗਾ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਰਹੂਗਾ ਬੋਲੇ ਈਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ